ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪ੍ਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ
ਹਾਂਜੀ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ
ਹਾਂ ਵੀ ਅੰਗਦ ਅੰਗਦ ਸਿੰਘ ਅੰਗਦ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ
ਅੰਕਲ ਤਾਂ ਗੱਡੀ ਨੂੰ ਲੱਗਿਆ
ਹਾਂ ਵੀ ਚਰਨਜੀਤ।
ਤੇ ਜਿੱਦਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸੇ ਸੀ ਵੀ ਅਸੀਂ ਚੱਲੇ ਆ ਅੱਜ ਭਤੀਜੀ ਦੇਖਣ ਆਪਣੀ।
ਹੂੰ।
ਤੇ ਹੁਣ ਪਹੁੰਚੇ ਬੜੀ ਭੈਣ ਕੋਲ। ਤੁਸੀਂ ਕਹੋਗੇ ਬੜੀ ਭੈਣ ਕੋਲ ਖਾਤੇ, ਕਿਉਂਕਿ ਦੇਖੋ ਹੁਣ ਮੰਮੀ ਇਕੱਲੀ ਆ, ਬਹੂ ਪੇਕੇ ਗਈ ਹੈ ਹਨਾ ਵੀ ਤੁਹਾਨੂੰ ਪਤਾ ਵੀ ਉਹਦਾ ਕਰਕੇ, ਕੁੜੀ ਕਰਕੇ। ਫਿਰ ਮੈਂ ਮੰਮੀ ਮੈਨੂੰ ਕਹਿੰਦੀ, ਮੈਂ ਕਿਹਾ ਮੰਮੀ ਮੈਂ ਵੀ ਬਿਮਾਰ ਆ, ਮੇਰੇ ਤੋਂ ਆ ਨਹੀਂ ਹੋਣਾ।
ਜੋ
ਮੁੰ- ਨਿਆਣੇ ਕਰਕੇ ਤੁਹਾਨੂੰ ਪਤਾ ਨਾਲੇ ਔਖਾ ਕੁਛ, ਮਨਿੰਦਰ ਡੈਡੀ ਦੀ ਡਿਊਟੀ ਕਰਕੇ ਹੁਣ ਵੀ ਕਿਸੇ ਨੂੰ ਛੱਡ ਕੇ ਆਏ ਤਾਂ ਤੁਹਾਨੂੰ ਪਤਾ ਘੜੀ ਘੰਟਾ ਨਿਕਲ ਹੁੰਦਾ। ਫਿਰ ਮੰਮੀ ਨੂੰ ਮੈਂ ਕਿਹਾ ਵੀ ਚੱਲ ਬੜੀ ਭੈਣ ਨੂੰ ਕਹਿ ਦਿੰਦੇ ਆ। ਫਿਰ ਬੜੀ ਭੈਣ ਲਿਆਈ ਤੀ ਜਾ ਕੇ, ਮੰਮੀ ਨੂੰ ਕਹਿੰਦੀ ਵੀ ਉਰੀ ਰਲਾ ਦਿੰਦੇ ਆ ਤੇ ਤੋਂ ਹੀ ਰਲਦਾ ਨਹੀਂ। ਮੰਮੀ ਕਹਿੰਦੀ ਮੇਰੀ ਬਾਹਾਂ ਬੂਹਾਂ ਨਹੀਂ ਤੂੰ ਚੱਲਦੀਆਂ ਹੁਣ ਜਮਾ ਵੀ ਵੀ ਇੰਨਾ ਕੰਮ ਨਹੀਂ ਹੁੰਦਾ, ਨਾਲੇ ਇਕੱਲੇ ਬੰਦੇ ਦਾ ਕੰਮ ਵੀ ਨਹੀਂ ਹੈਗਾ ਕੀ ਘੂਦਾ ਤੇ ਸਮਾਨ ਉਹ ਕਰਕੇ ਭੁੰਨ ਕੇ ਕੁੱਟਣਾ ਸਮਾਨ ਜਿਹੜੇ ਆਪਾਂ ਦਵਾਈਆਂ ਪਾਉਂਦੇ ਆ ਵਿੱਚ ਹਨਾ।
ਹੂੰ।
ਤੇ ਤਾਂ ਕਰਕੇ ਫਿਰ ਮੈਂ ਬੜੀ ਭੈਣ ਨੂੰ ਕਹਤਾ ਦੀ ਭੈਣ ਕਹਿੰਦੀ ਚੱਲ ਕੋਈ ਨਾ ਵੀ ਅਸੀਂ ਰਲਾ ਲੂੰਗੇ ਭਾਈ ਉਰੇ, ਕਿਉਂਕਿ 2 ਕਿਲੋਮੀਟਰ ਤੇ ਹੀ ਆ ਮੇਰੀ ਭੈਣ ਵਿਆਹੀ ਬੜੀ। ਭੈਣਾਂ ਦਾ ਰੱਬ ਵਰਗਾ ਸਹਾਰਾ ਹੁੰਦਾ ਹਨਾ।
ਪਿੰਡ ਮਾਜਰੀ ਆ ਜੀ ਰੈਪਰ ਮਾਜਰੀ ਅ, ਨੌਰ ਸਿੰਘ ਦੀ ਖੇੜੀ ਦੇ ਕੋਲ ਆ।
ਹਾਂ।
ਤੇ ਆਪਣੇ ਕਮੈਂਟ ਜ਼ਰੂਰ ਦਿਓ ਜਿਹੜੇ ਕੋਈ ਇੱਧਰ ਨੇੜੇ ਤੇੜੇ ਸਾਡੀ ਵੀਡੀਓ ਜ਼ਰੂਰ ਦੇਖਦੇ ਆ।
ਕੋਲ ਆ ਜੀ ਹਾਂ। ਹੂੰ ਤੇ ਫਿਰ ਭੈਣ ਨੇ ਬਸ ਹੁਣ ਇੱਥੇ ਤਿਆਰੀ ਕਰੀ ਆ, ਇੱਥੇ ਤੇ ਘੀ ਲੈ ਕੇ ਜਾਣਾ।
ਹੂੰ।
ਬਾਕੀ ਦੇ ਦੇ ਹੁਣ ਪਿੰਡ ਜਾਂਦੇ ਆ ਕਿ ਨਹੀਂ ਤਾਂ ਸਿੱਧਾ ਹੀ ਲੰਘਣਾ, ਹੁਣ ਟਾਈਮ ਪਹਿਲਾਂ ਹੀ ਬਹੁਤ ਹੋ ਗਿਆ ਹਨਾ। ਚੱਲ ਮੰਮੀ ਨਾਲ ਆ ਫਿਰ ਤਾਂ ਕਿਹਾ ਉੱਥੇ ਵੀ।
ਹੂੰ।
ਬਾਕੀ ਤਾਂ ਭਾਈ ਸਾਡੇ ਪਿੰਡ ਦੇ ਵੀਡੀਓ ਵੀ ਬਹੁਤ ਦੇਖਦੇ ਨੇ, ਬਾਕੀ ਜਿਹੜਾ ਮੇਨ ਚੱਕਰ ਆ ਵੀ ਭਾਈ ਉਹਨਾਂ ਨੂੰ ਦਿਖਾਉਣ ਦਾ ਹੁੰਦਾ, ਠੀਕ ਹੈ ਨਾ। ਅਹ ਜੋ ਸੱਤ ਸਰਿਆ ਜਿੰਨਾ ਕੁ ਗਰੀਬੀ ਦਾ ਹੋਵੇ ਲੈ ਚੱਲੇ, ਠੀਕ ਹੈ ਨਾ।
ਲੈ ਚੱਲੇ ਆ।
ਆਪਣੀ ਨੂੰ ਦੇਣਾ ਆਪਾਂ ਨੇ ਕਿਹੜਾ ਕਿਸੇ ਬਗਾਨੀ ਨੂੰ ਦੇਣਾ, ਉਹ ਵੀ ਆਪਣੀ ਆ।
ਬਿਲਕੁਲ ਬਿਲਕੁਲ ਉਹ ਵੀ ਆਪਣੀ ਆ।
ਅਹ ਹੁਣ ਅਸੀਂ ਬਗਾਨੀਆਂ ਹੋ ਗਈਆਂ, ਉਹ ਆਪਣੀ ਆ, ਉਹ ਆਪਣੀ ਹਾਂ, ਹੁਣ ਅਸੀਂ ਬਗਾਨੀਆਂ ਹੋ ਗਏ।
ਉਹ ਉਹ ਆਪਣੀ ਆ। ਬਿਲਕੁਲ ਉਹ ਬਿਲਕੁਲ ਸਹੀ ਗੱਲ ਆ ਤੇਰੀ।
ਹੂੰ।
ਤੇ ਹੁਣ ਆਪਾਂ ਚੱਲੀਏ ਤੇ ਚੱਲਦੇ ਆ ਜੀ ਹੁਣ ਆਪਾਂ ਤੇ ਤੁਹਾਡੀ ਮੁਲਾਕਾਤ ਕਰਾਉਂਦੇ ਆ ਜੀ ਆਪਾਂ ਰਿਸ਼ਤੇਦਾਰਾਂ ਦੇ ਨਾਲ ਤੇ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਜੋ ਵੀ ਤਿਆਰੀ ਵਿਆਰੀ ਜੋ ਕਰਿਆ ਹੋਇਆ ਛੋਟਾ ਮੋਟਾ ਦਿਲ ਹੋਣਾ ਚਾਹੀਦਾ, ਪਿਆਰ ਹੋਣਾ ਚਾਹੀਦਾ, ਲੈਣ ਦੇਣ ਦਾ ਕੋਈ ਭੁੱਖਾ ਨਹੀਂ।
ਚਲੋ ਚਲੋ ਚਲੋ। ਹੂੰ। ਗਰੀਬੀ ਦਾ ਵਾ, ਹਾਂ। ਹੂੰ।
ਕਹਿੰਦੇ ਨਾਲੇ ਪਹਿਲੀ ਤਾਈ ਦੇਖ ਛੋਟਾ ਜਵਾਕ ਆ, ਕੰਨੇ ਆ ਛੋਟੀ ਜੀ, ਹਨਾ, ਉਹਦਾ
ਕੰਨਿਆ ਦੇਵੀ
ਪਹਿਲਾ ਜਵਾਕ ਆ, ਹਾਂ।
ਪਹਿਲਾ ਜਵਾਕ ਆ, ਉਹਦਾ ਬਣਦਾ ਵੀ ਆ,
ਕੰਨਿਆ ਦੇਵੀ
ਬਾਕੀ ਜੋ ਉਹਦੇ ਕਰਮਾਂ 'ਚ ਆ, ਹੱਕ
ਉਹਦਾ ਹੱਕ ਵੀ ਆ।
ਨਾ ਦੇਵੋ
ਹਾਂ। ਜਿੰਨਾ ਚਿਰ ਦਾਦੀ ਬੈਠੀ ਉਹਨਾਂ ਚਿਰ ਤਾਂ ਹੱਕ ਸਾਰੇ ਦਊਗੀ।
ਹੱਕ ਦਊਗੇ, ਦੇਣੇ ਵੀ ਪੈਣੇ ਆ, ਦੇਣੇ ਪੈਣੇ ਆ, ਹੁਣ ਉਹ ਪਹਿਲਾਂ, ਬਾਕੀ ਬਾਅਦ ਚ।
ਹਾਂ। ਹਾਂ ਦੇ ਦੇ। ਮੰਮੀ ਨੂੰ ਐ ਵੀ ਮੈਂ ਸਾਰੀਆਂ ਕੁੜੀਆਂ ਦੇ ਘਰੇ ਆਪਣੇ ਮੁੰਡੇ ਨੂੰ ਬਰਾਬਰ ਰੱਖਣਾ।
ਮੁੰਡੇ ਨੂੰ ਬਰਾਬਰ
ਹਾਂ।
ਇੱਧਰ ਦੇਖੋ ਵੀ ਸਾਡਾ ਅੰਕਲ ਪਾਰੀਆਂ ਕਰਦਾ ਹੈ।
ਬਣਦਾ ਵੀ ਆ। ਤੇ ਹੁਣ ਆਪਾਂ ਚੱਲਦੇ ਆ ਜੀ, ਚੱਲੀਏ ਆਪਾਂ,
ਚਲੋ
ਹਾਂਜੀ।
ਚਲੋ ਟਾਕੇ ਟੂਕਿਆ ਲਾ ਦਿਓ।
ਹਾਂਜੀ।
ਟੱਕਿਆ
ਜੀ ਨਾ ਅਸੀਂ ਨਾ ਨਾ ਕਰਦੇ ਕਰਦੇ ਕਿ ਦੇਖਦੀ ਆ।
ਕਹਿੰਦੇ ਨਾ ਨਾ ਕਰਦੇ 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 ਪਹੁੰਚ ਗਏ।
ਹੋਰ ਜੀ ਕਿਆ ਹਾਲ ਵਾਲੇ ਨੇ? ਠੀਕ ਠਾਕ ਆ? ਅੱਛਾ। ਤਾਂ ਤਾਂ ਇਹਦਾ ਵੀ ਫੁੱਲ ਫਲ ਸੁੱਟਣਗੇ ਆਉਂਦੀ ਸਾਰੇ ਮਸ਼ੀਨ ਲਾਤੀ ਕੱਪੜੇ ਧੋ ਦੋ। ਗੁਰਪ੍ਰੀਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਅੰਦਰ ਹੀ ਆਣਾ ਉੱਪਰ ਆ ਲੈ ਕੇ ਤੂੰ ਗਿਰ ਜਾਊਗਾ।
ਉੱਪਰ ਨਾ ਜਾਈ।
ਮੰਮੀ ਦਾ ਉੱਪਰ ਆ ਆਗ ਮਾਰ
ਉਰੀ ਬੁਲਾ ਲਓ ਥੱਲੇ ਨੂੰ ਹੈ।
ਨੀਚੇ ਨੂੰ ਲੈ ਕੇ
ਨਾਲੀ ਬੁਲਾ ਲੈ।
ਆਇਓ ਮੇਰੀ ਬੁੱਧੀ ਮੇਰੀ ਪੁੱਤ ਨਹੀਂ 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 ਜਾਵ ਲੂਗੀ ਜਾਵ ਲੂਗੀ ਜਾਵ
ਇਹ ਜੀਜੇ ਨੂੰ ਚਾਬੀ ਦੇ ਦੋ ਖੜਾ ਖੜਾ ਕੱਢ ਲਿਓ ਤੁਹਾਨੂੰ ਨੇੜੇ ਕੰਮ। ਅੱਜ ਤੇ ਪਿੱਛੇ ਨਾ ਡਿੱਗੀ ਚ ਪਪੀਤੇ ਪੈਂਦੇ ਝੋਲਾ। ਕੱਚੇ ਇਹਨਾਂ ਨੂੰ ਰੱਖ ਲਿਓ ਲਾ ਕੇ। ਵਿੱਚ ਕੱਢ ਲਿਆ ਮੈਂ ਕਿਹਾ ਝੋਲਾ ਭਰਿਆ ਪਿਆ ਪਿੱਛੇ।
ਕਿੱਤੇ
ਡਿੱਗੀ ਜਾ ਥੱਲੇ ਸਪੀਕਰ ਦੇ ਥੱਲੇ। ਲਾਏ ਹੋਏ ਉੱਧਰ।
ਨਹੀਂ ਵੜਦੀ ਨਹੀਂ ਜਿੰਨਾ ਡਰੋਗੇ ਉਨਾ ਡਰਾਓਗੀ। ਵੜਦੀ ਆਈ ਬਾਊ ਦਿਖਾਵਾ ਤੈਨੂੰ। ਆਈ ਬਾਊ।
ਹਾਂ ਠੀਕ ਹੈ। ਤੂੰ ਤਾਂ ਕਹਿੰਦੀ ਮੈਂ ਆਉਣਾ ਨਹੀਂ ਹੈਗਾ।
ਤੈਨੂੰ ਪਤਾ ਬਿਮਾਰ ਕਰਕੇ ਕਹਿੰਦੀ ਮੈਂ ਡਰਦੀ ਆ।
ਹਾਂ ਹਾਂ ਉਹ ਤੂੰ ਤਾਂ ਤੂੰ ਤਾਂ ਕਹਿੰਦੀ ਮੈਨੂੰ ਆਉਣਾ ਨਹੀਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਚੱਲਿਆ ਜੇ ਕੁੜੀ ਨੂੰ ਘਿਓ ਲੈ ਕੇ। ਲੱਗ ਹਾਂ
ਕੁੜੀ ਨੂੰ?
ਕੁੜੀ
ਕੁੜੀਆਂ ਵਾਲੇ
ਪੋਤੀ ਨੂੰ ਪੋਤੀ ਨੂੰ।
ਉਹ ਆਵੇ ਹਾਂ ਪੋਤੀ ਨੂੰ ਨੋ ਹਾਂ ਕੁੜੀ ਨਾ ਹੋਏ ਆ ਮੰਮੀ ਕਹਿੰਦੀ।
ਕੁੜੀ ਹੀ ਆ ਉਹ। ਹਾਂ ਆਪਣੀ ਨਾਮ ਨੂੰ ਲੈ ਕੇ ਚੱਲੇ ਭਾਈ ਉਹ ਦਾਵੜਾ ਅੱਜ।
ਹਾਂ।
ਪਹਿਲਾਂ ਉਹਨਾਂ ਨੇ ਰਲਾਤਾ ਸੀਗਾ ਤਾਂ ਕਰਕੇ ਲੇਟ ਹੋ ਗਏ ਸੀ। ਉਹ ਕਹਿੰਦੇ ਸਾਡੇ ਰਲਾਇਆ ਹੈ ਪਹਿਲਾਂ ਸੀਗਾ ਰਾਜ ਕੇ ਚੱਲਾਂਗੇ ਹੁਣ।
ਕੱਲ ਨੂੰ ਮਹੀਨੇ ਦੀ ਹੋ ਜਾਣੀ।
ਹਾਂ ਹਾਂ। ਚੱਲ ਕੋਈ ਨਾ ਜਦੋਂ ਵੀ ਹੋ ਗਿਆ ਪਰ ਆਪਣਾ ਫਰਜ਼ ਹੌਲਾ ਕਰਨਾ ਕਿ ਨਹੀਂ?
ਬਿਲਕੁਲ ਬਿਲਕੁਲ ਦੇਖੋ।
ਹਾਂ ਮਹਾਰਾਜ ਰਾਜੀ ਰੱਖੇ ਸਾਰਿਆਂ ਨੂੰ ਭਾਈ। ਅੱਜ ਦੇ ਦਿਨ ਸਭ ਨੂੰ ਆਉਣ ਮਹਾਰਾਜ ਸਭ ਨੂੰ ਲਿਆਵੇ ਅੱਜ ਦੇ ਦਿਨ।
ਬਿਲਕੁਲ ਪ੍ਰਮਾਤਮਾ ਇਹ ਜਿਹੀਆਂ ਖੁਸ਼ੀਆਂ ਸਭ ਨੂੰ ਲੈ ਕੇ ਆਵੇ।
ਕਿੱਥੋਂ ਪੁੱਤ ਕਿੱਥੋਂ ਧੀਆਂ ਕਿ ਨਹੀਂ? ਮਹਾਰਾਜ ਹਾਂ ਵਾਧੇ ਜਗ੍ਹਾ ਦਾ ਤੇ ਧੀ ਸਭ ਨੂੰ ਦਵੇ ਮਹਾਰਾਜ ਇੱਕ ਇੱਕ ਭਾਈ ਪਰਮਾਤਮਾ।
ਵਾਧਾ ਹੀ ਚੰਗਾ ਲੱਗਦਾ। ਬਿਲਕੁਲ। ਬਿ- ਬਿਲਕੁਲ ਬਿਲਕੁਲ ਬਿਲਕੁਲ।
ਹਾਂ ਕੰਨਿਆ ਤੇ ਹੀ ਦਾ ਲੱਗਦਾ ਹੈ।
ਕਿੱਧਰ ਗਈ ਹੋਈ ਹੈ?
ਕੰਨਿਆ ਦੇ ਵੀ ਉਹ ਵੀ
ਕਿੱਥੇ ਆ?
ਮੰਜਾ ਮੰਜਾ ਚੜਾਇਆ।
ਕਿਆ?
ਆ ਸਾਲੀ ਨਹੀਂ ਦਿਖਦੀ ਮੇਰੀ, ਕਿੱਧਰ ਲੰਘ ਗਈ?
ਉਹ ਗਏ ਹੋਏ ਨੇ ਕਿਸੇ ਘਰ।
ਗਏ ਹੋਏ ਆ ਕਿ ਅੱਛਾ, ਗਈ ਹੋਈ ਆ। ਅੱਛਾ।
ਹੂੰ।
ਲੈ ਵੇ ਚਾਹ ਚੂ ਪਾਣੀ ਪੂਣੀ।
ਹਾਂਜੀ ਹਾਂਜੀ ਤੇ ਅੰਦਰ ਤਾਂ ਵੜੋ ਇੱਥੇ।
ਅੰਦਰ ਲੈ, ਨਹੀਂ ਆਹ ਗਲੀ ਆ, ਅਸੀਂ ਅੰਦਰ ਫਿਰਦੇ ਆ। ਐ, ਲੈ।
ਅਸੀਂ ਦਰਵਾਜ਼ੇ ਤੇ ਲਾ ਕੇ
ਅਕਾਲ ਜੀ ਸਾਰਿਆਂ ਨੂੰ ਹੋਰ ਕਿਵੇਂ ਹੋ ਜੀ?
ਨਹੀਂ ਆ ਗਿਆ। ਕਿਵੇਂ ਆਈ?
ਆ ਮੈਂ ਤਾਂ ਲਾਈ ਉਧਰ ਦੇਖ ਉਧਰ ਤਾਂ ਦੇਖ ਲੈ।
ਉਧਰ ਘੁੰਮ ਜਾ ਉਧਰ ਵੀਡੀਓ ਤੇ ਵੀ ਘੁੰਮ ਜਾ।
ਨਹੀਂ ਆ ਗਿਆ
ਇਹ ਗੋਡਾ ਦੁਖਦਾ ਭਾਈ ਕੀ ਕਰਾਂ?
ਕੀ ਹੋ ਗਿਆ?
ਲੋ ਭਾਈ ਹੋਰ ਬੰਦਾ ਖੜ ਜਾ।
ਇਹ ਪੈਰ ਹੱਥ ਪੈਰ ਸੁੱਜ ਜਾਂਦਾ ਏ। ਇਹ ਪਤਾ ਨਹੀਂ ਕਾਹਤੇ ਜਦ ਦੀ ਚੱਪਣੀ ਹਿੱਲੀ ਹੈ ਨਾ ਮੇਰਾ ਗੋਡੇ ਦੇ ਬਸ ਕਰਾਈ ਪਈ ਹੈ।
ਲਓ ਜੀ।
ਅੱਛਾ।
ਹੋਰ
ਉਰੇ ਆ ਭੋਗ ਲੈ ਲੈ ਕਹਿੰਦਾ।
ਲਓ ਜੀ।
ਇਹ ਭਾਈ ਭੋਗ ਤੁਸੀਂ ਕਹੋਗੇ ਮਰਿੰਦਰ ਬ੍ਰੈਡ ਕਾ ਤੇ ਇਹ ਰਸਤੇ 'ਚ ਲੰਗਰ ਚੱਲਦਾ ਸੀ ਇਹ ਆਪਣੇ ਹਿਸਾਬ ਨਾਲ ਭੋਗ ਵੰਡਦਾ ਸਾਰਿਆਂ ਨੂੰ।
ਚੀਚੀ ਖਾਣੀ ਆ?
ਤੈਨੂੰ ਮਿਲਿਆ ਨਹੀਂ ਇਹਦਾ ਹਿੱਸਾ ਦੇ
ਹੈ? ਚੀਚੀ ਖਾਣੀ ਆ? ਇਹ ਮਾੜਾ ਹੋਈ ਕਾਹਤੇ ਹੋਈ ਜਾਂਦਾ?
ਦੰਦੀਆਂ ਕਰਕੇ ਉੱਪਰ ਲਿਖ ਕੱਢ ਲਈ ਦੋ ਥੱਲੇ ਲੀਆਂ ਅੱਜ ਅੰਦਰ ਮਾਰ ਕਹਿੰਦੇ ਨੇ ਲੈ ਖੜੇ ਹੀ ਗੱਲਾਂ ਕਰ।
ਹਾਏ। ਆ ਜਾਓ।
ਹਾਂ।
ਹਾਂ ਭੈਣ ਉਹਨਾਂ ਨੇ ਕੱਪੜੇ ਲਾਏ ਹੋਏ ਨੇ। ਹੁਣ ਮੈਂ ਤੁਹਾਨੂੰ ਪੜ੍ਹ ਕੇ ਦੱਸ ਦਿੰਨੀ ਆ। ਆ ਤਾਂ ਹੈਗਾ ਉਹਦੀ ਮੰਮੀ ਦਾ ਉਹਦੀ ਭੈਣ ਦਾ ਇੱਕ ਉਹਦੀ ਭੈਣ ਆ।
ਇਹ ਦੁੱਧੀ ਦਵਾਈ ਦਾ ਹੁੰਦਾ ਹੈ, ਜਿਹੜੀ ਕੰਨਿਆ ਦੇਵੀ ਨੂੰ ਦਿੰਦੇ ਹੁੰਦੇ ਆ। ਤੇ ਆਹਦੀ ਭਰਜਾਈ ਦਾ ਆਹ ਦੋ ਸੂਟ ਨਵੀਂ ਦੇ ਨੇ ਮੇਰੀ ਭਰਜਾਈ ਦੇ।
ਬਾਹਰ ਜਾ ਕੇ ਬਾਹਰ ਆ ਗਿਆ
ਤੇ ਇਹ ਪੰਜ ਸੂਟ ਮੰਮੀ ਨੇ ਕਰੇ ਨੇ ਇਹ ਦੋ ਭੈਣ ਨੇ ਕਰੇ ਨੇ ਆਪਣੇ ਵੱਲੋਂ ਬੜੀ ਨੇ ਆਹ ਦੋ ਸੂਟ ਮੈਂ ਲਏ ਤੇ ਤੇ ਆਹ ਜੋ ਵੀ ਸਰਿਆ ਕੰਨਿਆ ਦੇਵੀ ਨੂੰ ਭਾਈ ਹੁਣ ਤੁਹਾਨੂੰ ਪਤਾ ਹੀ ਗਰੀਬੀ ਦਾ ਵਾ ਜੋ ਹੈ ਨਾ ਮਾਂ ਨੇ ਕਰਿਆ ਮੇਰੀ ਨੇ।
ਹੂੰ।
ਇੱਕ ਆਹ ਪੈਰਾਂ ਦੀਆਂ ਨੇ ਇੱਕ ਆਹ ਕੁੜੀ ਨੂੰ ਕੰਗਣ ਨੇ।
ਸੋਹਣਿਆ।
ਹਾਂ। ਬਹੁਤ ਵਧੀਆ ਅੱਜ ਦੀ ਮਹਿੰਗਾਈ ਵਿੱਚ ਭਾਈ ਬਣਦਾ ਤਾਂ ਕੁਛ ਨਹੀਂ
ਆ ਕਰੀਆਂ ਅਸੀਂ ਨੇ ਭਾਈ ਖੇਡਾਂ।
ਹਾਂ ਹਾਂ ਖਿਲਾਉਣੇ।
ਸਾਡੀ ਇਹ ਸਿੱਧੀ ਸਿਰਫ ਕਬ ਖੇਡੂਗੀ ਖੇਡੂਗੀ ਸਿੱਟੂਗੀ ਆ ਦੰਦੀਆਂ ਫੇਰ ਕੱਢੂਗੀ ਫੇਰ ਉਹ ਕਰੂਗੀ। ਆ ਫਿਰ ਮਾਸੜ ਨੂੰ ਬੁਲਾਉਣਾ ਏ। ਫੁੱਫੜ ਨੂੰ ਫੁੱਫੜ ਨੂੰ। ਆ ਫੁੱਫੜ ਨੂੰ ਸੌਰੀ ਜੀ ਫੁੱਫੜ ਨੂੰ ਬੁਲਾਉਣਾ ਕਿਉਂਕਿ ਫੁੱਫੜ ਸਾਡਾ
ਹਾਂ। ਆ ਮਾਜਰੇ ਵਾਲੀ ਭੂਆ ਨੂੰ ਕਹਿ ਕਰੂਗੀ ਆ ਜਾ ਛੇਤੀ।
ਤੇ ਕੀ ਆਹ ਕੀ ਦਿਖਾ ਦੋ ਆ ਕੀ
ਆ ਭਾਈ ਫੁੱਫੜ ਨੂੰ ਹਵਾ ਵੀ ਦੇਣੀ ਅਸੀਂ ਪੱਖਾ ਵੀ ਲਿਆਂਦਾ ਜੀ
ਹੈ ਕੀ ਆਈ ਬਾਹਰ ਕੀ ਜਾ ਕੇ ਬਾਹਰ ਲੈ ਕੇ
ਖੜ ਜਾ ਕੀ ਆ ਕੀ ਇਹ ਕਾ ਹੈ ਕਿ ਦਾਈ ਦਾ ਸੂਟ
ਆ ਚੱਕ ਲਿਆ
ਬਾਹਰ ਦੇਖ ਲੈ
ਆਹਾ ਦਾਈ ਦਾ ਸੂਟ ਹੋ ਗਿਆ ਦਿਖਾ ਤਾਂ ਦੇ ਕੱਢ ਕੇ ਕੱਲਾ
ਦਾਈ ਦਾ ਸੂਟ।
ਉੱਪਰ ਉੱਪਰ ਰੱਖ ਉੱਪਰ ਰੱਖ ਆ ਜਾ ਉੱਪਰ ਰੱਖ ਉੱਪਰ ਰੱਖ ਲਿਫਾਫੇ ਜਾਤੇ ਪਾ ਦੇ ਲਿਫਾਫੇ ਦੇ ਉੱਪਰ
ਲਫਾਫਾ ਹੀ ਆ। ਸਾਨੂੰ ਕਾ ਪਤਾ ਵੀ ਹੈਗਾ ਵੀ ਇਹ ਵਿੱਚ।
ਆ ਲੈ
ਰੱਖ ਇਹ ਆਏ ਰੱਖ ਉਹ ਰੱਖ ਹਾਂ
ਇਹ ਹਾਂ ਹਾਂ ਇਹ ਆਹ ਹੋ ਗਿਆ ਦਾਈ ਦਾ ਸੂਟ।
ਇਹ ਲਿਫਾਫਾ ਲੈ ਕੇ ਆਉਂਦੇ ਲਿਫਾਫਾ
ਲਿਫਾਫਾ ਮੁੱਕ ਗਏ
ਆ ਹੋ ਗਿਆ ਕੀ?
ਮੈਂ ਸਾਈਡੇ ਰੱਖ ਲੋ
ਉਹ ਤਾਂ ਦਿਖਾ ਦੇ ਕੀ
ਇਹ ਹੈਗਾ ਘੀ ਜਿਹਨੂੰ ਕਹਿੰਦੇ ਘੀ।
ਪਾਇਆ ਕੀ ਲਾਇਆ ਲੈ
ਕਿਸੇ ਨਾਲ ਮੰਮੀ ਨੇ ਗਾਲੀ ਵੰਡ ਨਹੀਂ ਕਰੀ ਮੇਰੇ ਮੂੰਹ 'ਚ ਪਾਣੀ ਆਉਂਦਾ।
ਹੂੰ ਚਲੋ।
ਮੇਰਾ ਮੈਨੂੰ ਮੇਰਾ ਕੀ ਆਉਣਾ ਚਾਹੀਦਾ ਹੁਣ ਦੁਬਾਰਾ ਠੰਡ
ਬਸ।
ਆ ਸੱਚਾ ਆ
ਉਤਰ ਆਈ
ਇਹ ਹੁਣ ਸਾਨੂੰ
ਆ ਸੱਚੀ
ਅਗਲੇ ਮਹੀਨੇ
ਕੌਲੀ ਕੌਲੀ ਮਿਲ ਜੂਗੀ ਕਿ ਨਹੀਂ?
ਸੱਚੀ ਪਾਣੀ ਹੈ
ਸਾਨੂੰ ਕੌਲੀ ਕੌਲੀ ਮਿਲ ਜੂ।
ਨਹੀਂ ਅਗਲੇ ਮਹੀਨੇ ਅਗਲੇ ਮਹੀਨੇ 15 ਤਰੀਕ ਨੂੰ ਮੇਰਾ ਕੀ ਆਉਣਾ ਚਾਹੀਦਾ?
ਹਾਂ ਉਹ ਵੀ ਪੱਕ ਜਾ ਆ ਦੋ ਸੱਚੀ ਜਾਣਾ ਸੱਚੀ ਜਾਣਾ ਸੱਚੀ ਵਾਰੀ ਆ
ਅੰਗਦ ਨੇ ਆਉਣਾ ਅਗਲੇ ਮਹੀਨੇ 15 ਤਰੀਕ ਨੂੰ। ਸਾਲ ਦਾ ਹੋ ਜਾਣਾ
ਕੋਈ ਨਹੀਂ।
ਇਹਨੂੰ ਖੰਮਣੀ ਬੰਨ ਲਓ
ਬਹੁਤ ਵਧੀਆ ਭਾਈ ਦੇਖੋ ਹਾਂ ਇਹਦੇ ਨਾਲ ਖੰਮਣੀ ਜ਼ਰੂਰ ਬੰਨ੍ਹਦੇ ਹੋ।
ਆ
ਇਹਨਾਂ ਨੂੰ ਵੀ ਦੇ ਦਿਓ ਮੰਮੀ ਦੁਬਾਰਾ ਤਿੰਨ ਸੂਟਾਂ
ਖੰਮਣੀ ਬੰਨ੍ਹਦੇ ਹੋ ਨਾਲ।
ਕਬੜੀ ਉਹ ਲੈ ਕੇ ਗਿਆ ਪਤਾ ਕਿੱਥੇ ਰੱਖੇ ਨੇ ਉਹਨੂੰ।
ਖੰਮਣੀ ਬੰਨ੍ਹ ਦਿਓ ਨਾਲ ਖੰਮਣੀ।
ਵਧੀਆ ਹੋ ਗਿਆ ਹਾਂ ਬਹੁਤ ਵਧੀਆ ਮੰਮੀ
ਉਹ ਵਧੀਆ ਠੀਕ ਹੈ ਭਾਈ ਜਿੰਨਾ ਕੁ ਮੈਂ ਤਾਂ ਘਰ ਘਰ ਤੋਂ ਬਣੇ ਉਨੇ ਕੁ ਮੈਂ ਬਣਾ ਲਿਆ ਬਾਹਰ ਆਪਣਾ ਕੰਮ ਸਰਦਾ ਆਪਣਾ ਹੈ ਨਾ
ਚੱਲ ਕੋਈ ਨਾ
ਚਲੋ ਦੇਖੋ ਪਿਆਰ ਦੀ ਗੱਲ ਆ ਤੇ ਜਿੰਨਾ ਕੁ ਭਾਈ ਦੇਖੋ ਸਾਤੇ ਗਰੀਬੀ ਦਾਵਾ ਹੋਇਆ ਅਸੀਂ ਓਨਾ ਕੁ ਕਰ ਚੱਲੇ।
ਹਾਂ ਹਾਂ ਪਿਆਰ ਹਾਂ ਹਾਂ ਗਰੀਬੀ ਦਾ ਹਾਂ ਜ਼ਿਮੀਂਦਾਰ ਆ ਭਾਈ ਬਹੁਤ
ਅੱਜ ਦੇ ਟਾਈਮ ਵਿੱਚ ਇੰਨਾ ਵੀ ਕਰਨਾ ਮੰਮੀ ਬਹੁਤ ਬੜਾ ਔਖਾ ਹੈ ਸ਼ਾਬਾਸ਼
ਬਹੁਤ ਬਸ ਹਾਂ
ਮਹਿੰਗਾਈ ਬਹੁਤ ਆ।
ਜਿਹੜੀ ਕਬੀਲਦਾਰੀ ਮੰਮੀ ਦੀ ਅਸਲੀ ਤਾਂ ਹੁਣ ਕਿਉਂ ਹੋਈ ਹੈ ਕਿਉਂ?
ਬਸ
ਇੱਕ ਘੀ ਵੀ ਦੇਣਾ ਜ਼ਰੂਰੀ ਹੁੰਦਾ।
ਮੈਂ ਕਿਹਾ ਸਵੇਰੋਂ ਮੈਂ ਲੈ ਦੇਖ ਲੈ ਮੈਨੂੰ ਕਹਿੰਦਾ ਦਿਖਾ ਮੈਂ ਤਾਂ ਮੈਂ ਕਰ ਦੇਵਾਂ ਕੋਈ ਗੱਲ ਨਹੀਂ ਜਿੰਨਾ ਕੁ ਹੋਇਆ ਮੇਰੇ ਤੇ ਕਹਿੰਦਾ ਕੋਈ ਨਹੀਂ ਆਏ ਮੈਨੂੰ ਪਤਾ ਤੇਰਾ ਕਹਿੰਦਾ ਇਹ ਤਾਂ ਮਨਜੀਤ ਤੋਂ ਖਰਾਬ ਆ ਬਹੁਤ। ਆਏਗਾ ਉਹ ਤਾਂ ਦੇ ਕੇ ਗਿਆ
ਸਾਰੇ ਕੱਪੜਿਆਂ ਨਾਲ ਹਾਂ ਠੀਕ ਆ ਸਾਰੇ ਨਾਲ ਖੰਮਣੀਆਂ ਬੰਨੀਆਂ ਹੋਈਆਂ।
ਇਹਦੇ ਨਾਲ ਵੀ ਬੰਨ ਲਿਓ ਇਹਦੇ ਕੋਲ
ਆ ਇਹਨਾਂ
ਇਹਦੇ
ਲੋਹਾ ਵੀ
ਆ
ਨਾਲ ਵੀ ਜ਼ਰੂਰ ਹਾਂ ਇਹਦੇ ਨਾਲ ਵੀ ਬੰਨ੍ਹ
ਰੱਖ
ਹਾਂ ਬੰਦ ਇਹ
ਦਿਓ।
ਬਸ ਇਹਦੇ ਨਾਲ ਨਿਆਣਿਆਂ ਦੀ ਜਾਨੀ ਆਏ ਬੜੇ ਬੰਨਦੇ ਨਾ ਉਹਦੇ ਸੂਟ ਨਾਲ ਬੰਨੀ ਹੋਈ ਹੈ।
ਖਰਾਬ ਕਰ ਮੇਰਾ ਲੋਹਾ ਤਾਂ ਕਿੱਥੇ ਰੱਖ ਲੈ ਲੋਹਾ।
ਇਹਦੇ ਕੋਲ ਨਹੀਂ ਬੰਨੀ
ਵਿੱਚੇ ਰੱਖ ਦੋ ਬੰਨ੍ਹਣ ਨਾਲੋਂ ਵਿੱਚ ਰੱਖ ਦੋ ਬਸ ਸ਼ਗਨੇ ਹੁੰਦਾ ਇੱਕ।
ਐ ਨਾ ਨਿਆਣਿਆਂ ਦੇ ਡੱਬੇ ਤੇ ਛੱਡ ਦੇ ਮਾੜੀ ਮਾੜੀ ਬਸ ਉਹ ਬਾਲਟੀ ਨਾ ਬੰਨ ਲਾ ਹੁਣ ਤੂੰ ਆਪਣੀ ਇਹਦੇ ਵਿੱਚ ਲਾ ਦੇ ਪੈਸੇ ਵੀ ਹੁਣੇ ਲਾ ਦੋ ਪਰੇ ਹਾਂ ਇਹਦੇ ਵਿੱਚ।
ਸ਼ਗਨੇ ਹੁੰਦਾ।
ਪੈਸੇ ਕਿੱਥੇ ਨੇ ਲਿਆ ਦੋ
ਹੁਣੇ ਲਾਉਣੇ ਆ?
ਮੈਨੂੰ ਪਤਾ ਹੋਊਗਾ ਭਾਈ।
ਦਸ ਦਸ ਰੁਪਏ ਵਿੱਚੇ ਪਾ ਦੋ ਹੁਣ ਉੱਥੇ ਕਿਹੜਾ ਘੜੀ ਘੜੀ ਹੱਥਾਂ 'ਚ ਫੜਾਊਗਾ
ਠੀਕ ਆ ਠੀਕ ਆ।
ਇਹ ਰੱਜੀ ਨੇ ਮੇਰਾ ਸੂਟ ਨਹੀਂ ਦੇਖਿਆ ਹੈਗਾ। ਆਹ ਮੈਂ ਪੈਂਟ ਲੈ ਕੇ ਆਈ ਹਾਂ ਛੋਟੀ ਜਿਹੀ
ਵਧੀਆ ਮੈਂ ਤਾਂ ਕੱਪੜੇ ਸਾਰੇ ਕੁੜੀ ਵਾਲੇ ਲੈ ਕੇ ਆਈ ਆ ਭਾਈ ਐਨ ਵਧੀਆ।
ਮੈਂ ਵੀ ਤਾਂ ਕੁੜੀ ਵਾਲੇ ਲੈ ਕੇ ਮੈਂ ਮੁੰਡੇ ਵਾਲੇ ਲੈ ਕੇ ਪੈਂਸਲ ਨਹੀਂ ਪੈਂਟਾਂ ਕਹਿੰਦੀ ਆ।
ਹੂੰ।
ਆ ਕੇ
ਲਿਆ ਫਿਰ।
ਕੀ ਆਉਦੇ ਪਿਆ ਉਧਰ। ਆਹ ਉਹ
ਮੇਰੀ ਫੇਵਰੇਟ ਮਾਸਟਰ
ਆਹ ਰੱਖ ਲੈ ਠੀਕ ਹੈ
ਹਾਂ।
ਤੂੰ ਇੱਥੇ ਰੱਖ ਛੇੜਨਾ ਨਹੀਂ ਹੈਗਾ
ਇਹ ਕਾਹ ਚ ਪਾਉਣਾ ਹੈ?
ਇੱਥੇ ਉੱਪਰ ਰੱਖ ਲੈਣਾ ਆਪਣੇ
ਤਾਂ ਤੇਰੇ ਕੰਮ ਛੇੜਨੇ ਵਾਲੀ ਕੋਈ ਚੀਜ਼
ਅੱਛਾ ਕਿੱਲ ਡੱਬੀ ਅੱਛਾ ਇਹ ਵੀ ਜ਼ਰੂਰੀ ਹੁੰਦਾ।
ਹਾਂ ਫਿਰ ਉੱਪਰ ਉੱਪਰ ਰੁਮਾਲ ਬੰਨ੍ਹ ਦੇ ਕਰੇ ਹੈ ਨਾ
ਹਾਂ ਇਹ ਵੀ ਜ਼ਰੂਰੀ।
ਨਾ ਲਿਫਾਫੇ ਚ ਪਾ ਕੇ ਪਾਉਂਦੇ ਇਹਨੂੰ
ਲਿਫਾਫਾ ਲੈ ਫੜ ਆ ਲੈ
ਜ਼ਰੂਰੀ ਹੁੰਦਾ ਭਾਈ ਇਹ ਵੀ।
ਇਹ ਵੀ ਸੋਹਣੇ ਆ। ਮੈਂ ਤਾਂ ਆਹੀ ਦੇਖੀ ਜਾਂਦੀ ਸੀ ਵੀ ਇਹ
ਨਾ ਇਹਨੂੰ ਨਾ ਉਹ ਬਸ ਬਾਜੀ ਹੋ ਜਾਣਾ ਨੇ।
ਆ ਮੈਂ ਆ ਔਰ ਦੇਖ ਉੱਪਰ ਆ ਬੰਦ ਕਮੜੀ ਇਹ ਕੁੰਡੇ ਦਾ ਬੰਦ ਕੁੰਡੇ ਦਾ ਬੰਦ ਕੁੰਡੇ ਦਾ
ਹਾਂ। ਚਾਹੇ ਇਹਦੇ ਨਾਲ ਹਾਂ ਗੱਠ ਮਾਰ ਦੋ।
ਆਹੋ ਉਹਦੇ ਨਾਲੇ ਮਾਰਦੀ ਆ
ਹਾਂ ਚਾਹੇ ਗੱਠ ਮਾਰ ਦੋ। ਇਹ ਹਾਏ ਕਿਆ ਬਾਤ ਹੈ।
ਹੂੰ ਨਹੀਂ ਕਰਨਾ ਉਹ ਤੇਰੇ ਪਸੰਦ ਨੇ ਤੂੰ ਦੱਸ ਮੈਨੂੰ ਠੀਕ ਹੈ ਹਾਂ
ਬਾਈ ਦੇਖੋ ਮੇਰੀ ਗੱਲ ਸੁਣੋ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਗਰੀਬੀ ਦਾਅਵੇ ਦੇ ਵਿੱਚ ਜੋ ਦੇ ਹੋ ਗਿਆ ਉਹ ਲੱਖਾਂ ਵਰਗਾ ਹੈ।
ਹਾਂ
ਜੋ ਕਬੀਲਦਾਰੀ ਦੇ ਵੇਟ ਹੋ ਜਵੇ ਉਹ ਚੰਗੀ ਆ। ਕਿ ਨਹੀਂ ਬਾਈ?
ਵੱਧ ਵੱਧ ਦਾ ਹੋਣਾ ਕਰ
ਦੇਖ ਕੱਪੜੇ ਜੇ 20000 ਦੇ ਲੈ 50 ਦੇ ਲੈ ਲਾ, ਲੱਖ ਦੇ ਲੈ ਲਾ ਮਨ ਨਹੀਂ ਭਰਦਾ ਬੰਦੇ ਦਾ।
ਹਾਂ
ਕੀ ਪਾ ਲਓ ਹੁਣ ਫਿਰ ਟਾਈਮ ਬਹੁਤ ਹੋ ਗਿਆ ਪਾ ਲਓ ਕੋਈ ਪਾਓ ਹੁਣ ਪਾਓ
ਹਾਂ ਚਲੋ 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 ਭਾਈ ਪਾਓ ਕੱਪੜੇ ਤੇ ਹੁਣ ਸਾਡੀ
ਚਾਹ ਬੰਦ ਕਰ ਦੋ
ਇਹਦੇ ਉੱਪਰ ਪਾ
ਹੈਗੀ ਤਿਆਰੀ ਜਾਣ ਦੀ ਤੇ ਬਾਕੀ ਹੁਣ
ਇਹਨਾਂ ਦੇ ਉੱਪਰ ਪਾ ਦੀ ਇਹਨਾਂ ਦੇ ਥੱਲੇ ਪਾ ਆਪਣੇ ਦੇ
ਆ ਤਾਂ ਥੱਲੇ ਤੇ ਕਰ ਇੱਧਰ ਨੂੰ
ਚਾਹ ਕਰ ਉੱਪਰ ਨਹੀਂ ਚਾਹ ਆ ਆ ਆ
ਨਹੀਂ ਨਹੀਂ ਉਹਨਾਂ ਨੂੰ ਬੁਲਾਉਣਾ ਨਹੀਂ ਸੀ।
ਇਹਦੇ ਵਿੱਚ ਪਾ ਲੈ ਇੱਕ ਸੂਟ ਇਹਦੇ ਵਿੱਚ ਪਾ ਲੈ ਇੱਕ ਡੱਬੇ ਦੂਜੇ ਪਾ ਲੈ। ਨਹੀਂ ਆਉਣਾ ਜਿੱਪ ਨਹੀਂ ਲਾਉਣੀ ਤਾਂ
ਚੱਲ ਜੀ ਕੰਨ ਧੱਕਾ ਕਰਦੇ ਆ ਕੋਈ ਹੋਰ ਚੀਜ਼ ਲੈ ਲਓ ਨਾਲ ਕੰਨ ਧੱਕਾ ਕਰਦੇ ਆ।
ਮੈਂ ਕਿਹਾ ਮੰਮੀ ਕੋਲ ਹੈਗਾ ਝੋਲਾ ਮੈਂ ਕਹਿੰਦੀ ਤਾਂ ਹੈਗੀ ਮੈਂ ਕਿਹਾ ਉਹ 'ਚ ਪੈ
ਹਾਂ ਕਿਸੇ ਹੋਰ ਚੀਜ਼ ਚ ਪਾ ਲਓ।
ਖਾ ਖਾ ਪੱਕਾ ਮੈਂ ਇਹ ਗੱਲ ਵਾਲਾ ਰੱਖ ਲੈ ਦੇ ਦੇ ਉਹਦੇ ਕੋਲ ਲੈ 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 ਕਿੱਦਾਂ ਹੈ ਤੇ ਕਰੀਏ ਤਾਂ ਹੈ
ਚੱਲ ਪਾ ਲਾ ਲਾ ਦੇ ਹੁਣ
ਇਹ ਚੱਲਦਾ ਤਾਂ ਹੈ ਨਹੀਂ ਇਹ।
ਉਹ ਜਿਹੜਾ ਉਹ ਕਹਿੰਦਾ ਮੈਂ ਜਾ ਕੇ ਮੇਰਾ
ਸੈੱਲ ਪੈਣੇ ਵਾਲੇ ਆ। ਹਾਂ ਬਾਈ ਤੂੰ ਕਿਆ ਦੇਖਦਾ?
ਕਿਦੇ ਹਾਂ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ
ਉਹ ਪਾ ਖੇਡਾ ਪਾ ਲੈ ਚ ਆ ਪਾ ਇਹ ਚ ਖੇਡ
ਖੇਲਾ ਆਏ ਪਈਆਂ ਬਸ ਬਸ ਰਹਿਣ ਦੇ ਕਰੀ ਆ ਡੱਬੇ ਚ ਪਾ ਲਾ ਇਹ ਕਿੱਥੇ ਲਗਾਉਣੀਆਂ ਨੇ
ਆ ਜਾਣੀ ਹੈ
ਉਹ ਨੀ ਪੱਖਾ ਨਹੀਂ ਕੋਲ ਕਹਿੰਦਾ ਲੈ ਲੈ ਜਾਂ ਉਹਦੇ ਚ ਰਹਿ ਉਹਦੇ ਕਿਆ ਕਰ ਤੇ ਇਹ ਬਣਾ ਕੇ ਰੱਖੀ ਭਾਲ ਕੇ ਦੇ ਰੱਖੀ ਇੱਥੇ ਰੱਖ ਦੀ ਆਹੋ
ਨਹੀਂ ਨਹੀਂ ਫਿਰ ਔਰ ਜਿਹੜੀ ਚੀਜ਼ ਉਹਦੇ ਨਾਂ ਦੀ ਕੱਢੀ ਨਾ ਹੁਣ ਪਾਉ ਕੱਢਣ ਰੱਖਣ ਦੀ ਜ਼ਰੂਰਤ ਨਹੀਂ ਹੈਗੀ ਕੱਢ ਦੇ ਬਸ ਸਾਰੇ ਉਹ ਕਰ ਦੇ ਇਹ ਉਹੀ ਨਹੀਂ
ਮੈਂ ਪਤਾ ਨਹੀਂ ਕੌਣ ਆ
ਆਹ ਥੋੜਾ ਜਿਹਾ ਆ ਥੋੜਾ
ਇੱਕ ਦੇਖ ਲਾ ਚੱਲ ਤੂੰ ਇਹਨਾਂ ਦੀ ਵੀਡੀਓ ਬਣਾ
ਸਤਿ ਸ੍ਰੀ ਅਕਾਲ ਬਾਈ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆ ਦੇ ਦੇ ਲੈ
ਹੋਰ ਜੀ।
ਉਹ ਬਸ ਬਸ ਮੇਰੇ ਪੈਰੀਂ ਹੱਥ ਨਾ ਲਾਇਆ ਕਰ।
ਲੈ ਆ ਦੇਖ ਲੈ ਇਹ ਹਾਲ ਕਿਵੇਂ ਦੇਖ ਲੈ ਕੀ ਦੇਖ ਲੈ ਉਹਨੂੰ ਨਹੀਂ ਦੇਖ ਲਈ
ਆ ਜਾ ਬਾਈ।
ਆਹ ਮੈਂ ਨਹੀਂ ਲੱਤੇ ਹੈਗੇ ਕੀ ਆਹ ਕੁਆਟਰ ਫਿਰ ਮੈਂ ਕਿਹਾ ਵੀ ਉਹ ਦੂਏ ਲੋਟ ਦੂਏ ਲੋਟ ਹੈਗੇ ਜੀ ਹੁਣ ਮੋਟੇ।
ਮੈਂ ਤਾਂ ਲਿਆਈ ਹਾਂ ਰਹਿ ਲੈ ਹੂੰ
ਚੱਲ ਕੋਈ ਨਹੀਂ ਸੱਤ ਸੂਟੇ ਪੂਰੇ ਕਰਨੇ ਤੇ ਕਰਤੇ।
ਨਾ ਮੈਂ ਤਾਂ
ਸੱਤ ਸੱਤ ਕੱਪੜੇ ਕਰ ਲਏ ਮੈਂ ਜਰਾਬਾਂ ਰੁਮਾਲ
ਹਾਂ ਸੱਤ ਅੱਠ ਸੱਤ
ਇੱਕ ਨੇ ਕਰਿਆ ਸੀ ਵੀ ਇੱਕ ਨੇ ਕਰੀ ਆ
ਟੋਪੀ
ਸਾਢੇ ਸੱਤ ਸੱਤ ਪੂਰੇ ਕਰ
ਹਾਂ ਹਾਂ ਬਾ ਠੀਕ ਆ।
ਨੌ ਜੋੜੇ ਹੋ ਗਏ ਹੁਣ
ਤੇ ਚਲੋ ਬਾਕੀ ਹੁਣ ਚੱਲੀਏ।
ਆ ਬੰਦ ਹੋਣਾ ਮਾਰ ਮੰਮੀ
ਹਾਂ ਹਾਂ ਚਾਹ ਪੀ ਲਓ ਬਸ
ਚਾਹ ਪੀ ਲਓ।
ਹਾਂ ਚਲੋ ਚਾਹ ਪੀ ਲਓ ਚਾਹ।
ਮੰਮੀ ਤੂੰ ਵੀ ਬੰਦ
ਤੇਰਾ
ਲੈ ਵੀ ਬਾਕੀ ਹੁਣ ਪੀਂਦੇ ਆ ਚਾਹ ਪਾਣੀ ਤੇ ਸਾਡਾ ਜਿਹੜਾ ਹੁਣ ਸਮਾਨ ਆ ਉਹ ਕਰਿਆ ਹੈ ਰੈਡੀ।
ਮੈਂ ਮੈਂ ਮੈਂ
ਬਾਕੀ ਮਿਲਦੇ ਆ ਹੁਣ ਆਪਾਂ ਤੁਹਾਨੂੰ ਬਾਅਦ ਵਿੱਚ ਜਦੋਂ ਅਸੀਂ ਜਾਵਾਂਗੇ ਇੱਥੋਂ ਪੀ ਲਈਏ ਚਾਹ
ਉਹ ਪਏ ਆ ਇੱਥੇ।
ਲੈ ਦੇ ਦੇ ਕਿਆ ਬੰਨਾ
ਪਾਣੀ। ਤੇ ਚਲੋ ਠੀਕ ਆ ਜੀ ਹੁਣ ਤੇ ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਮਿਲਦੇ ਆ ਘਮੰਡਗੜ੍ਹ ਜਾ ਕੇ।
ਕੀ ਤਾਇਆ ਵੀ ਚੱਕ ਲਈ ਬਾਲਟੀ
ਤਾਇਆ ਨੇ ਚੱਕ ਲਈ ਬਾਲਟੀ ਬੱਥ।
ਮੈਂ
ਲੈ।
ਤਾਇਆ ਨੇ ਵੀ ਸੁੱਖਿਆ ਹੋਇਆ ਸੀ ਵੀ ਭੈਣਾਂ ਦੇ ਨਾਲੇ ਜਾਣਾ।
ਵੈਸੇ ਇੱਕ ਵਾਰ ਜਾਇਆ ਨਹੀਂ ਮੈਂ ਉੱਧਰ ਪਹਿਲੇ ਦਿਨ।
ਅੱਛਾ ਜਾ ਜਾਇਆ ਆ? ਤੇ ਦੱਸਿਆ ਤਾਂ ਹੈ ਨਹੀਂ।
ਹਾਂ ਮੰਮੀ ਮੰਮੀ ਵਾਲੇ ਅਸੀਂ ਦੋ ਜਣੇ ਜਾਏ ਨੇ।
ਅੱਛਾ ਤੁਸੀਂ ਜਾਏ ਆਏ।
ਹਾਂਜੀ।
ਅੱਛਾ ਤਾਂ ਹੀ ਤਾਂ ਹੀ ਨਹੀਂ ਕਾਹਲੀ ਕਰਦੀ ਸਾਨੂੰ ਤਾਂ।
ਤੇ ਹੁਣ ਅਸੀਂ ਹੁਣ ਫਿਰ ਲੈ ਕੇ ਚੱਲੇ ਆ।
ਹੁਣ ਇਹ ਛੋਟੇ ਛੋਟੀ ਭੂਆ ਨੂੰ ਆ ਦੇਖ ਮੈਂ ਵਾਲੀਆਂ ਪਾ ਕੇ ਚੱਲੀ ਆ।
ਅੱਛਾ ਬਾਲੀਆਂ ਪਾ ਕੇ ਚੱਲੀ ਹੈ। ਕਿ ਤੇਰੇ ਵਾਲੀਆਂ ਕਿੱਥੇ ਆ ਬਾਈ?
ਮੇਰੇ ਵਾਲੀਆਂ ਭਾਈ ਹੈਗੀਆਂ ਨੇ ਜ਼ਰੂਰ। ਮੇਰੀਆਂ ਅੰਗਦ ਨੇ ਮਰੋੜਤੀ ਖਿੱਚ ਕੇ ਤੋੜਤੀ। ਹੁਣ ਮੈਂ ਉਹਨੂੰ ਦੇਖਦੀ ਹਾਂ ਲੋਟ ਕਰਾਉਣਾ। ਮੈਂ ਤੁਹਾਨੂੰ ਤਾਂ ਦੱਸਿਆ ਤਾਂ ਹੈਗਾ ਸੀ। ਮੈਂ ਮੰਮੀ ਨੂੰ ਅੱਜ ਕੇ ਮੈਂ ਕਿਹਾ ਕੰਮ ਸਾਰਨੇ ਨੂੰ ਦੇ ਦੇ।
ਮੰਮੀ ਨੇ ਕਿ ਤਾਂ ਕੰਨ ਸੁੰਨੇ ਕਰਤੇ।
ਮੰਮੀ ਦੇ ਹੈਗੀਆਂ ਨੇ।
ਲੈ ਜੀ।
ਅੱਛਾ। ਹਾਂ ਲੈ ਚੱਲ ਤੂੰ ਉਹ ਗੱਡੀ 'ਚ ਰੱਖ ਲਿਓ ਉਹਨਾਂ ਨੂੰ ਆਪਣੀਆਂ ਨੂੰ।
ਆਪ ਪਾ ਲਓ ਉਹ ਕਾ ਰਹਿ ਗਿਆ
ਕੰਨ ਬਣਾ ਕੇ ਨਹੀਂ ਆਉਣਾ ਮੈਂ
ਕੱਲ ਲੱਗੀ ਗਿਰ ਕੇ
ਹਾਂ, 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 ਹਾਂ। ਮਾਵਾਂ ਨੂੰ ਫਿਕਰ ਹੁੰਦਾ ਭਾਈ।
ਆਹ ਕਿਆ ਪਤਾ ਉਹ ਨਹੀਂ ਗਈ ਮੈਨੂੰ ਕੋਲ ਤੇ ਖੜ ਜਾ
ਉਹ ਖਾਣਾ ਹੀ ਕਰਦਾ ਇਹ ਮੇਰੀ ਐਂ ਤੋੜੀ ਇਹਨੇ ਸੋਨੇ ਵਾਲੀ ਦੋ ਕਰਤੀਆਂ ਉਹਦੀਆਂ ਹੁਣ
ਓਏ
ਨਾ ਦੇ ਤਾਂ ਗੱਲ ਬਣ ਗਈ ਨਾ
ਲੋਟ ਕਰ ਲਵਾਂ
ਲੈ ਫੜ।
ਠੀਕ ਆ।
ਨਹੀਂ ਲੱਗੀ
ਚੱਲੀਏ।
ਚਲੋ ਚਲੋ ਚਲੋ
ਚੱਲ ਫਿਰ ਚਲੋ ਜੀ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅੱਗੇ ਜਾ ਕੇ ਤੇ ਹੁਣ ਜਿਹੜਾ ਕੋਈ ਲੈਣਾ ਸਮਾਨ ਸਮੂਨ ਅੱਗੇ ਜਾ ਕੇ ਦੇਖਦੇ ਹਾਂ। ਗੁਰਪ੍ਰੀਤ ਕਿੱਥੇ ਗਈ?
ਆ ਜਾ ਆ ਦੇਖ ਲੈ ਤੂੰ ਵੀ ਦੇਖ ਲੈ ਕੁੜੀ ਆ ਗਈ
ਸਤਿ ਸ਼੍ਰੀ ਅਕਾਲ ਠੀਕ ਹੋ ਹਾਂਜੀ ਹਾਂਜੀ
ਕੁੜੀ ਨਹੀਂ ਆਈ ਨਹੀਂ ਉਹ ਡਿਊਟੀ ਗਈ ਹੋਈ ਆ।
ਨਾ ਵਧੀਆ ਵਧੀਆ ਭਾਈ।
ਵਧੀਆ
ਅੱਛਾ ਛੋਟੀ ਜਿਹੀ ਦੇ ਹੈ।
ਆ ਦੇਖ ਲੈ ਭਾਈ
ਇਹ ਦੋ ਸੂਟ ਭੈਣ ਬਹੂ ਦੇ ਨੇ।
ਅੱਛਾ।
ਆਦੀ ਮੰਮੀ ਦਾ ਭਰਜਾਈ ਦਾ।
ਆ ਲੈ ਫੜ।
ਆ ਭੈਣ ਦਾ। ਉਹ ਦੁੱਧੀ ਦਵਾਈ ਤੇ ਦਾ
ਵਧੀਆ ਬਈ
ਕਿੰਨੇ ਦਿਨ ਦੀ ਹੋ ਗਈ ਅੱਜ?
ਆ ਲੱਗਣ ਇਹਦਾ ਦੰਦ ਤੇ ਬਤਾ ਦੇ ਇਹ ਕਰੀ ਨਾ ਇਹ ਹੋ ਗਿਆ ਨਾ
ਕੱਲ ਮਹੀਨੇ ਦੀ ਹੋਣਾ ਜੀ ਇਹ ਦਾਈ ਦਾ।
ਮਹੀਨੇ ਦੀ ਹੋਣੇ ਵਾਲੀ ਹੋ ਗਈ।
ਸਤਿ ਸ਼੍ਰੀ ਅਕਾਲ ਭੈਣ
ਕੱਲ ਨੂੰ ਹੋ ਜਾਣਾ
ਆ ਦੋ ਤੂੰ ਕਰ ਦੇ
ਇਹ ਵੀਰੋ ਭੈਣ ਸਤਿ ਸ਼੍ਰੀ ਅਕਾਲ
ਹਾਂ ਸਤਿ ਸ੍ਰੀ ਅਕਾਲ ਦੇਖ ਮੈਂ
ਦੇਖ ਦੀ ਦੇਖ ਲੈ ਭਾਈ ਹੁਣ।
ਅੱਛਾ ਝਾਂਜਰਾਂ ਛੋਟੇ ਛੋਟੀਆਂ ਕਿੰਨੀ ਸੋਹਣੀਆਂ ਨੇ ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਹਾਂਜੀ
ਨੌ ਸੂਟ ਕਰ ਦੇ।
ਬਥੇਰੇ ਆ ਬਹੁਤ
ਬਸ
ਠੀਕ ਹੈ?
ਹਾਂ।
ਹੁਣ ਤਾਂ ਚਾਂਦੀ ਵੀ ਮਹਿੰਗੀ ਹੋਈ ਪਈ ਐ ਇੰਨੀ
ਮਹਿੰਗੀ ਹੋ ਗਈ ਭਾਈ।
ਹੋ ਜਾ
ਹਲੋ
ਚੱਲ ਗਰੀਬੋ ਗਰੀਬੀ ਜਾਈਦਾ ਹੈਗਾ।
ਆਉਣੇ ਵਾਲੀ ਵਧੀਆ ਹੈ, ਬਹੁਤ ਵਧੀਆ ਹੈ।
ਨਾ ਬਹੁਤ ਵਧੀਆ।
ਹਾਂ
ਸਤਿ ਸ਼੍ਰੀ ਅਕਾਲ ਭਾਬੀ ਸਾਰਿਆਂ ਨੂੰ
ਸਤਿ ਸ਼੍ਰੀ ਅਕਾਲ ਭੈਣੇ।
ਹਾਏ ਠੀਕ ਆ।
ਇਹ ਕਿਹੜੀ ਦਾ ਛੋਟੀ ਦਾ?
ਮੇਰਾ
ਸਤਿ ਸ਼੍ਰੀ ਅਕਾਲ ਭਾਈ।
ਇਹਦਾ ਮੁੰਡਾ ਤੈਨੂੰ ਪਤਾ ਹੀ ਲੱਗਿਆ ਵੀ ਮੁੰਡਾ
ਅੱਛਾ ਅੱਛਾ ਨਹੀਂ ਮੈਂ ਦੂਈ ਨੂੰ ਸਮਝ ਗਈ ਆ।
ਤੇ ਉਹ ਘਰ ਦੀ ਜਿਸ ਤਰ੍ਹਾਂ ਭੇਲੀ ਫੇਲੀ ਆ ਤੇ ਤੂੰ ਗਈ ਹੋਈ ਆ ਉਹ ਪਤਾ ਕਿਹਦੇ ਘਰ ਦਾ
ਆ ਉਹਦੀ ਮੰਮੀ ਆ ਆ ਮਾਂ ਆ ਉਹਦੀ ਭੈਣ ਆ ਆ ਭਰਜਾਈ ਆ ਆ ਦਾਈ ਆ ਦੁੱਧੀ ਦਵਾਈ ਦਾ ਆ ਦੋ ਨਵੀਂ ਨੂੰ ਨੇ ਸੂਟ ਪੰਜ ਸੂਟ ਮੰਮੀ ਨੇ ਕਰੇ ਕੁੜੀ ਨੂੰ ਦੋ ਰੱਜੀ ਦੇ ਆ ਦੋ ਮੈਂ ਲੈ ਕੇ ਆਈ
ਆ ਕੁੜੀ ਦੇਖ ਲੈ ਨੌ ਸੂਟ ਲੈ ਚੱਲ ਸਾਰੇ ਨੌ ਸੂਟ ਜੋੜੇ ਕਰ ਦੇ
ਆਹ ਮੰਮੀ ਦੋ ਕੁੜੀ ਨੂੰ ਦੋ ਸੂਟ
ਤਾਂ ਸਗਲੇ ਆ
ਇਹ ਸਗਲੇ ਇੱਕ ਝਾਂਜਰ ਮੈਂ ਕਿਹਾ ਝਾਂਜਰਾਂ ਹੁਣ ਪਾ ਦੇਣੀਆਂ ਸੀ
ਚੱਲ ਭਾਈ ਕੰਨਾਂ ਦੇ ਵੀ ਵਿਚਾਰੀ ਕਰਮ ਵਾਲੀ ਉਹ
ਇਹ ਵੀ ਰਾਤ ਪੈ ਪੈਰਾਂ ਦੀ ਚਾਹ
ਮੈਂ ਕਿਹਾ ਫੇਰ ਬੜੀਆਂ ਕਰਾ ਦੂੰਗੀ।
ਪੈਰਾਂ
ਹਾਂ ਇਹ ਛੋਟੀ ਹੋਣੀ ਫਿਰ
ਅੱਜ ਕੱਲ੍ਹ ਰਿਵਾਜ 2000
ਛੋਟੀ ਹੈ ਤੇ ਕੱਲ ਨੂੰ ਮਹੀਨੇ ਦੀ ਹੈ ਹਾਂ।
ਹੁਣ ਸ਼ਗਨ ਜਿਹਾ ਕਰ ਦੋ ਮਾੜਾ ਜਿਹਾ ਪਾ ਕੇ।
ਤੇ ਫੇਰ ਕਰਾ ਦੋ ਫਿਰ ਹਜ਼ਾਰ ਕਰ
ਮੈਂ ਤਾਂ ਆ ਜਾਣੀ ਉਹਦੇ ਫੇਰ ਕਰਾ ਦਾਂਗੇ ਫਿਰ ਹੁਣ ਭਾਈ ਮਹਿੰਗੇ ਬਹੁਤ ਆ ਜਾਂਦੀ ਕੀ ਕਰੀ
ਹਾਂ
ਹਾਂ ਮਹਿੰਗੀ ਬਹੁਤ ਹੈ
ਆ ਦੇ ਜਾ ਪੈਰ ਵੀ ਸੋਹਣੇ ਨੇ
ਚਾਰ
ਆਹਾ ਆਹਾ
ਇਹ ਇਹ ਵੀ ਉਹਦੀ
ਕਿਲੋ ਘੀ ਲੈ ਚੱਲੇ ਵਧੀਆ
ਖੜੇ ਨੇ ਅੱਜੇ ਜਾਣਾ
ਇਹ ਕਰੇ ਉਹ ਵੀ ਪਾਏ ਹਾਂ ਦੋ ਦੋ ਕਹਿੰਦਾ ਦੋ ਦੇ ਨਾ
ਹਾਂ ਹੁਣੇ ਚੱਲੇ ਆ ਬਸ ਤਿਆਰ ਆ
ਚੱਲ
ਦੋ
ਨਾ ਪੁੱਤ
ਭਾਈ
ਪਾਣੇ ਦੋ
ਹਾਂ ਵਧੀਆ ਬਹੁਤ ਵਧੀਆ
ਮਹਾਰਾਜ ਰਾਜੀ ਰੱਖੇ ਭਾਈ
ਦੇ ਸਾਢੇ ਪੰਜ ਪੰਜ ਦੀ ਕਰਨੀ
ਭਾਈ
ਧੀਆਂ ਨੂੰ ਵੀ ਤਰਸਦਾ ਨਾ
ਪੰਜ ਪੰਜ ਕਰਨੀ ਸਾਢੇ
ਸਹੀ ਗੱਲ
ਹਾਂ
ਤਿੰਨ ਕਿਲੋ ਘਿਓ ਦੇਣਾ
ਜੜ ਲੱਗ ਗਈ ਭਾਈ ਘਰ ਦੀ।
ਹਾਂ ਹਾਂ ਸਹੀ ਗੱਲ ਆ
ਜਿੰਨਾ ਕੇਕ ਕਰਾਂਗੇ ਉਹ ਤਾਂ ਆਪਣੇ ਲਊਗੀ ਇਹਦੇ
ਇਹ ਕੁੜੀ ਦੇ ਹੈ
ਭੈਣ ਭਾਈ ਕਰੇ ਭਾਈ ਗੇਟ ਖੁੱਲੇ ਆ
ਨੌ ਜੋੜੇ
ਭਾਈ
ਹਾਂ
ਇਹ ਦੋ ਦੋ ਕੁੜੀਆਂ ਨੇ ਕਰੇ ਨੇ ਇਹਨਾਂ ਨੇ
ਹਾਂ ਹਾਂ
ਦੋ ਮੈਂ ਦੋ ਰੱਜੀ ਨੇ ਕਰ ਲਏ ਪੰਜ ਮੰਮੀ ਨੇ ਕਰ ਲਏ।
ਪੰਜ ਬੀਬੀ ਨੇ
ਦੋ ਦੋ ਪਾਤੇ ਵਿੱਚ ਇੱਕ ਇੱਕ ਲਫਾਫੇ ਦੋ ਪਾਏ ਨੇ
ਠੀਕ ਹੈ
ਆ ਤੇਰੇ ਨੇ ਹੈ?
ਹਾਂ ਹਮ, ਇਹ ਰੱਜੀ ਦੇ
ਹਾਂ ਇਹ ਮੈਂ ਦੋ ਲਿਆਈ ਆ ਹਾਂ
ਆ ਰੱਜੀ ਦੇ ਨੇ।
ਇਹ ਵਿੱਚ ਦੋ ਦੋ ਸੂਟ ਪਾਏ ਨੇ ਨੌ ਸੂਟ ਨੇ ਸਾਰੀ ਨੌ ਜੋੜੇ ਨੇ ਸਾਰੀ।
ਵਿੱਚ ਦੋ ਦੋ ਕਰੇ ਨੇ ਇੱਕ ਇੱਕ ਸੂਟ ਦੇ
ਸਾਰੇ ਨੌ ਨੇ।
ਹੂੰ ਹਾਂ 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 ਨੌ ਨੇ
ਨੌ ਆ ਸੈੱਟ ਕੁੜੀ ਦੇ।
ਦੋ ਦੋ ਕਰਤੇ ਇਹਨਾਂ ਨੇ ਇਕੱਠੇ
ਉਹਦੇ ਨਵੀਂ ਦੇ ਕਿਹੜੇ ਨੇ
ਵਧੀਆ ਵਧੀਆ ਭਾਈ ਸਹੀ ਗੱਲ ਆ
ਆਹ ਤੇ ਦੋ ਸੂਟ
ਆਹ ਦੋ ਸੂਟ ਆ ਰੇ ਹਾਂਜੀ
ਲਵੀ ਦੇ ਆਏ ਦੋ ਇੱਥੇ ਪਾਏ ਦੋ ਦੋ ਹਾਂ ਇਹ ਆ ਭਰਜਾਈ ਦਾ ਆ ਉਹਦੀ ਮਾਂ ਦਾ ਆ ਉਹਦੀ ਭੈਣ ਦਾ ਆ ਦਾਈ ਦਾ ਆ ਦੁੱਧੂ ਆਈ ਦਾ।
ਠੀਕ ਆ ਵਧੀਆ
ਇਹਨੂੰ ਲਿਫਾਫੇ ਚ ਪਾ ਦੇਣਾ ਤਾਂ।
ਏ ਲਿਫਾਫੇ 'ਚ ਪਤਾ ਲਿਫਾਫੇ 'ਚ ਆ ਆ ਲੈ ਕੇ ਲਿਫਾਫਾ ਆ ਦੇ ਫਿਰ ਦਿਖਦਾ ਨਹੀਂ ਇਹਦੇ
ਲਿਫਾਫਾ ਪਿਆ ਪਿਆ ਨਹੀਂ ਆ ਲਿਫਾਫਾ ਮੈਂ ਕਿਹਾ ਜੇ ਉਹਨਾਂ ਨੇ ਕਹਿਤਾ ਵੀ
ਦੁਕਾਨ ਚੋਂ ਲੈ ਦੋ ਰੁਪਏ ਦਾ
ਉਹ ਕਿੱਥੇ ਜਾਊਗੀ ਹੁਣ ਤਾਂ ਅਸੀਂ ਜਾਣਾ ਆਪ ਕੱਲ ਕੱਲ
ਆਹਾ
ਆ ਵੀ ਸਤਿ ਸ਼੍ਰੀ ਅਕਾਲ
ਇਹ ਦਾਈ ਦਾਈ ਦਾ
ਘਰੇ ਹੋਣਾ ਕੋਈ ਸੂਟ ਸੈੱਟ ਦਾ
ਹਾਂਜੀ
ਘਰੇ ਹੁਣ ਸੂਟਾਂ ਚ ਕੱਢ ਕੇ ਪਾ ਦੇ।
ਸੂਟਾਂ ਚੋਂ ਕੱਢ ਕੇ ਪਾ ਦੇ।
ਇਹ ਛੱਡ ਦੇ ਪਰੇ ਦੂਏ ਮਰ ਜਣੀ ਨੇ
ਆ ਉਹਦੀ ਮੰਮੀ ਦਾ ਆ ਨਾ ਉਹਦੀ ਮੰਮੀ ਦਾ ਭਰਜਾਈ ਦਾ ਉਹਦਾ ਆ ਭੈਣ ਦਾ
ਆ ਕੋਈ ਸੂਟ ਵਾਲਾ ਹੋਊਗਾ ਕੋਈ।
ਨਾ ਵੀ ਸੋਹਣੇ ਆ
ਆ ਦਾਈ ਦਾ ਦੁੱਧੀ ਦਾ ਆ
ਦੇਖਣ ਵਧੀਆ ਨਹੀਂ ਲੱਗਦਾ
ਆ ਦਾਈ ਦਾ ਦਾ
ਕੁੜੀ ਨੂੰ ਆ ਕਰਿਓ
ਵਧੀਆ ਵਧੀਆ ਭਾਈ।
ਕਿਵੇਂ ਆ? ਸੋਹਣੇ ਨੇ।
ਲਓ
ਠੀਕ ਆ ਹੋਰ ਤੂੰ ਸੁਣਾ ਆ ਕਿਆ ਕੀਤਾ ਇਹਨੂੰ ਮੁੱਪਾ ਨਹੀਂ ਕੀਤੇ।
ਚਾਂਦੀ ਵੀ ਐ ਨਾ ਹੋਇਆ ਪਿਆ
ਚਾਂਦੀ ਮਹਿੰਗੀ ਆ ਬਹੁਤ
ਚਾਂਦੀ ਵੀ ਦੋ ਹਜ਼ਾਰ ਨੂੰ
ਮਹਿੰਗੀ ਆ
ਬਹੁਤ ਐ ਨਾ ਕਰੀ ਪਈ ਆ।
ਮਹਿੰਗੀ
ਹਾਂ
ਠੀਕ ਹੈ
ਹਾਂ
ਓਏ ਗਿੱਲਾ ਨਾ ਕਰ
ਚੱਲ ਭਾਈ ਮਹਾਰਾਜ ਰਾਜੀ ਰੱਖੇ।
ਸੋਹਣੇ ਆ।
ਆ ਨੌ ਸੂਟ ਪਾ ਕੁੜੀ ਦੇ।